ਸਤਿ ਸ਼੍ਰੀ ਅਕਾਲ ਦੋਸਤੋ। ਅਹ ਠੰਡ ਦਾ ਮੌਸਮ ਹੈ, ਮੈਨੂੰ ਇਸ ਗੱਲ ਦਾ ਪਤਾ ਹੈ, ਲੇਕਿਨ ਅਹ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਾਂਗਰਸ ਦੇ ਸਮੁੱਚੇ ਵਰਕਰ ਸਾਥੀਆਂ ਦਾ, ਲੀਡਰ ਸਾਹਿਬਾਨਾਂ ਦਾ। ਪਿਛਲੇ ਜਿਹੜੀਆਂ ਦਸ ਬਾਰਾਂ ਕਾਰਜਕ੍ਰਮ ਰਹੇ, ਯਾਨੀ ਕਿ ਉਹ ਮਨਰੇਗਾ ਸੰਗਰਾਮ ਦੀਆਂ ਰੈਲੀਆਂ ਬਹੁਤ ਸਫਲਪੂਰਵਕ ਰਹੀਆਂ। ਮੈਂ ਸਮੂਹ ਕਾਂਗਰਸੀ ਭਰਾਵਾਂ ਨੂੰ, ਲੀਡਰ ਸਾਹਿਬਾਨਾਂ ਨੂੰ ਤੇ ਵਰਕਰ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ। ਨਾਲ ਹੀ ਨਾਲ ਇਹ ਸੰਗਰਾਮ ਖਤਮ ਨਹੀਂ ਹੋਇਆ ਹੈ, ਇਹਨੂੰ ਆਪਾਂ ਜਾਰੀ ਰੱਖਣਾ ਹੈ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਤੇ, ਖਰਗੇ ਸਾਹਿਬ ਦੇ ਨਿਰਦੇਸ਼ਾਂ ਤੇ ਔਰ ਰਾਹੁਲ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਸਦਕਾ ਜੋ ਸਾਡੇ ਕੋਲੇ ਸਰਕੂਲਰ ਆਇਆ ਹੈ, ਉਹਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਮਿਤੀ ਸੋਲਾਂ ਜਨਵਰੀ ਤੋਂ ਪੱਚੀ ਜਨਵਰੀ ਤੱਕ ਆਪਣੇ ਹਲਕੇ ਦੇ ਘੱਟੋ ਘੱਟ ਦਸ ਪਿੰਡਾਂ ਦੇ ਵਿੱਚ ਮਨਰੇਗਾ ਪੰਚਾਇਤਾਂ ਤੇ ਜਾ ਕੇ, ਪਿੰਡਾਂ 'ਚ ਪੰਚਾਇਤ ਲੈਵਲ ਤੇ ਲੋਕਾਂ, ਮਨਰੇਗਾ ਲੋਕਾਂ ਦੇ ਨਾਲ ਸੱਥ ਦੇ ਵਿੱਚ ਗੱਲਾਂ ਬਾਤਾਂ ਕਰਨੀ ਹੈ ਕਿ ਹੁਣ ਜਿਹੜਾ ਨਵਾਂ ਕਾਨੂੰਨ ਬਣਾਇਆ ਗਿਆ ਉਹਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ ਹਨ। ਉਹਦੀਆਂ ਤੁਸੀਂ ਤਮਾਮ ਵੀਡੀਓਜ਼, ਫੋਟੋਗ੍ਰਾਫਸ ਤੇ ਮੀਡੀਆ ਅਖਬਾਰਾਂ ਰਾਹੀਂ ਜਿਹੜੀਆਂ ਤੁਸੀਂ ਉੱਥੇ ਕਟਿੰਗਸ ਹੋਣੀਆਂ, ਉਹਨਾਂ ਨੂੰ ਵੀ ਕਲੈਕਟ ਕਰਨਾ ਹੈ ਤੇ ਉਹ ਆਪਦੇ ਡੀਸੀਸੀ ਦਫ਼ਤਰ ਤੇ ਪੀਸੀਸੀ ਦਫ਼ਤਰ ਆਉਣ ਵਾਲੇ ਦਿਨਾਂ 'ਚ ਜਮ੍ਹਾਂ ਕਰਾਉਣੀ ਹੈ। ਇਹ ਭੂਪੇਸ਼ ਬਘੇਲ ਜੀ ਸਾਡੇ ਜਨਰਲ ਸੈਕਟਰੀ ਸਾਹਿਬ ਦੇ ਆਦੇਸ਼ ਹਨ। ਔਰ ਘੱਟੋ ਘੱਟ ਵੀਹ ਐਸੇ ਮਜ਼ਦੂਰ ਜਿਨ੍ਹਾਂ ਕੋਲੇ ਜੌਬ ਕਾਰਡ ਹੈ ਲੇਕਿਨ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਤੁਸੀਂ ਆਇਡੈਂਟੀਫਾਈ ਕਰਨਾ ਹੈ ਇਕੱਠੇ ਕਰਕੇ ਵੀ ਇਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਤੇ ਪੈਂਫਲੇਟ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਭੇਜ ਦਿਆਂਗੇ। ਤੁਸੀਂ ਉਹ ਸਾਰੀ ਜਾਣਕਾਰੀ ਪਿੰਡਾਂ 'ਚ ਜਦੋਂ ਉਹਨਾਂ ਸੱਥਾਂ ਦੇ ਵਿੱਚ ਢਾਈ ਢਾਈ ਸੌ, ਤਿੰਨ ਤਿੰਨ ਸੌ ਬੰਦੇ ਦੀ ਜਿਹੜੀਆਂ ਸਭਾ ਬੁਲਾਉਂਗੇ, ਉਹਨਾਂ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਦੇਣੀ ਹੈ ਪਰਚਾ ਵੰਡ ਕੇ ਕਿ ਆ ਆ ਜਿਹੜੀਆਂ ਹੁਣ ਨਵੇਂ ਕਾਨੂੰਨ ਦੇ ਵਿੱਚ ਨਵੀਆਂ ਹਦਾਇਤਾਂ ਆਈਆਂ ਹਨ। ਔਰ ਜੇਕਰ ਕਿਸੇ ਮਜ਼ਦੂਰ ਦੇ ਜੌਬ ਕਾਰਡ ਕਿਸੇ ਹੋਰ ਵਿਅਕਤੀ ਕੋਲੇ ਹੈ, ਉਹਨੂੰ ਵਾਪਸ ਦਿਵਾਉਣਾ ਵੀ ਤੁਹਾਡਾ ਕੰਮ ਹੈ। ਕਈ ਵਾਰੀ ਹੁੰਦਾ ਜੌਬ ਕਾਰਡ ਮੇਰਾ ਹੈ ਲੇਕਿਨ ਉਹ ਕਿਸੇ ਹੋਰ ਵਿਅਕਤੀ ਕੋਲੇ ਹੈ, ਉਹ ਜੌਬ ਕਾਰਡ ਨੂੰ ਵੀ ਵਾਪਸ ਦਿਵਾਉਣ ਦਾ ਕੰਮ ਤੁਸੀਂ ਕਰਨਾ ਹੈ। ਜਿੰਨਾ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਦੀ ਸੂਚੀ ਤਿਆਰ ਕਰਕੇ ਤੁਸੀਂ ਬੀਡੀਪੀਓ ਤੇ ਏਪੀਸੀ ਨੂੰ ਅਰਜੀ ਦੇਣੀ ਹੈ ਤੇ ਉਹਦਾ ਮੁਕੰਮਲ ਜਿਹੜੀ ਰਸੀਦ ਹੈ, ਪ੍ਰੂਫ ਹੈ, ਉਹ ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਪ੍ਰਦੇਸ਼ ਕਾਰਿਆਲਿਆ ਦੇ ਵਿੱਚ ਜਮ੍ਹਾਂ ਕਰਾਉਣੀ ਹੈ।
ਸਰਕੂਲਰ ਦੇ ਵਿੱਚ ਇਹ ਸਭ ਕੁਝ ਹਦਾਇਤਾਂ ਕੀਤੀਆਂ ਗਈਆਂ। ਜੇਕਰ ਪੰਦਰਾਂ ਦਿਨ ਅੰਦਰ ਕੰਮ ਪ੍ਰਦਾਨ ਨਹੀਂ ਹੁੰਦਾ ਤਾਂ ਫਿਰ ਤੁਸੀਂ ਸੀਓ ਨੂੰ ਜਾਂ ਡੀਸੀ ਨਾਲ ਸੰਪਰਕ ਕਰਨਾ ਹੈ। ਜਿਹੜੀਆਂ ਤੁਸੀਂ ਉਹ ਕੰਮ ਦਿਓਗੇ, ਉਹਦੀਆਂ ਰਸੀਦਾਂ ਪ੍ਰਾਪਤ ਕਰੋਗੇ। ਜੇ ਪੰਦਰਾਂ ਦਿਨ ਤੱਕ ਨਹੀਂ ਮਿਲਦਾ ਤਾਂ ਫਿਰ ਤੁਸੀਂ, ਇਹ ਵੀ ਤੁਹਾਡਾ ਕੰਮ ਹੈ ਤਮਾਮ ਹਲਕੇ ਇੰਚਾਰਜ ਸਾਹਿਬਾਨਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਔਰ ਖਾਸ ਕਰਕੇ ਜਿਹੜੇ ਐਮਐਲਏ, ਐਮਪੀ ਸਾਹਿਬਾਨ ਇਹਦੇ ਦੇ ਵਿੱਚ ਸ਼ਮੂਲੀਅਤ, ਇਹ ਉਹਨਾਂ ਦੇ ਲਈ ਪ੍ਰੋਗਰਾਮ ਹੈਗਾ, ਜਾਂ ਜਿਹੜੇ ਆਉਣ ਵਾਲੇ ਸਮੇਂ 'ਚ ਕੋਈ ਚੁਣਾਵ ਲੜਨਾ ਚਾਹੁੰਦੇ ਸਾਥੀ ਹਨ ਜਾਂ ਬਲਾਕ ਪ੍ਰੈਜ਼ੀਡੈਂਟ, ਡਿਸਟ੍ਰਿਕਟ ਪ੍ਰੈਜ਼ੀਡੈਂਟ। ਨਾਲ ਨੱਥੀ ਪ੍ਰਸਤਾਵ, ਇਹਦੇ ਵਿੱਚ ਇੱਕ ਗ੍ਰਾਮ ਪ੍ਰਸਤਾਵ ਵੀ ਅਸੀਂ ਨਾਲ ਤੁਹਾਨੂੰ ਭੇਜ ਰਹੇ ਹਾਂ, ਜਿਹਦੇ 'ਚ ਤੁਸੀਂ ਪ੍ਰਸਤਾਵ ਜਾਣੀ ਕਿ ਆਪਣੇ ਇੱਥੇ ਕਹਿ ਦਿੰਦੇ ਆ ਮਤਾ ਪਾਸ ਕਰਨਾ, ਮਤਾ ਕਰਨਾ, ਉਹ ਗ੍ਰਾਮ ਸਭਾ ਦਾ ਜਿਹੜਾ ਜਾਣੀ ਕਿ ਪੰਚਾਇਤ ਦਾ ਇੱਕ ਤੁਸੀਂ ਮਤਾ ਵੀ ਪਾਸ ਕਰਨਾ ਹੈ। ਉਹ ਇਸ ਤਰ੍ਹਾਂ ਦੇ ਤੁਸੀਂ ਪ੍ਰਿੰਟ ਆਊਟ ਕੱਢ ਲੈਣੇ ਹੈ ਤੇ ਫਿਰ ਉੱਥੇ ਹਰ ਪੰਚਾਇਤ ਦਾ ਤੋਂ ਪ੍ਰਸਤਾਵ ਵੀ ਪੇਸ਼ ਕਰਨਾ ਹੈ ਕਿ ਆ ਨਹੀਂ ਹੋਇਆ, ਮਤਾ ਪਾਉਣਾ ਹੈ। ਸੋ ਇਹ ਵੀ ਤੁਸੀਂ ਕੰਮ ਕਰਾਉਣਾ ਹੈ। ਇਹਦੇ ਨਾਲ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸ਼੍ਰੀਮਤੀ ਸੋਨੀਆ ਗਾਂਧੀ ਨੇ ਸਪੈਸ਼ਲ ਇੱਕ ਵੀਡੀਓ ਦੇ ਰਾਹੀਂ ਇਹ ਸਾਰਾ ਸੰਦੇਸ਼ ਤੁਹਾਨੂੰ ਲੋਕਾਂ ਨੂੰ ਦਿੱਤਾ ਹੈ। ਸੋ ਮੈਡਮ ਦੀ ਜਿਹੜੀ ਸਪੀਚ ਹੈਗੀ ਆ, ਉਹ ਵੀ ਅਸੀਂ WhatsApp ਤੇ ਪਾ ਦਿਆਂਗੇ। ਪਲੀਜ਼ ਤੁਸੀਂ ਸਾਰਿਆਂ ਨੇ ਉਹਨੂੰ ਵਿਸਤਾਰਪੂਰਵਕ ਉਹਨੂੰ ਸੁਣ ਲਿਓ ਜਿਓ, ਇਹ ਜ਼ਰੂਰੀ ਹੈਗਾ। ਸੋ ਪ੍ਰੋਗਰਾਮ ਸਿਰਫ ਰਸਮੀ ਤੌਰ ਤੇ ਨਾ ਹੋਵੇ, ਕਹਿਣ ਦਾ ਮਤਲਬ ਤੁਸੀਂ ਐਵੇਂ ਟਾਈਮ ਪਾਸ ਵਾਸਤੇ ਪ੍ਰੋਗਰਾਮ ਨਹੀਂ ਕਰਨਾ। ਤੁਸੀਂ ਦੇਖਿਆ ਹੋਣਾ ਸ਼੍ਰੀ ਭੂਪੇਸ਼ ਬਘੇਲ ਸਾਹਿਬ ਇਹਨਾਂ ਰੈਲੀਆਂ ਤੋਂ ਇਲਾਵਾ ਵੀ ਉਹਨਾਂ ਨੇ ਇਸ ਤਰ੍ਹਾਂ ਦੇ ਪ੍ਰੋਗਰਾਮ ਪਿੰਡ-ਪਿੰਡ ਜਾ ਕੇ ਕੀਤੇ, ਉਹਦਾ ਇਹੀ ਕਾਰਨ ਸੀਗਾ। ਸੋ ਮੈਂ ਆਪ ਜੀ ਨੂੰ ਸਿਮਰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਆਪਣੇ ਹਲਕੇ ਦੇ ਵਿੱਚ ਦਸ ਪਿੰਡਾਂ ਦੇ ਵਿੱਚ ਇਹ ਪ੍ਰੋਗਰਾਮ ਕਰਨਾ ਹੈ, ਕਿਉਂਕਿ A I C C ਨੂੰ ਇਸ ਦੀ ਰਿਪੋਰਟ ਜਿਹੜੀ ਉਹ ਭੇਜਣੀ ਹੈ। ਤਮਾਮ ਸਾਡੇ ਸੈਕਟਰੀ ਸਾਹਿਬਾਨ ਔਰ ਭੂਪੇਸ਼ ਬਘੇਲ ਜੀ ਇਹ ਰਿਪੋਰਟ ਉੱਥੇ ਪੀਸੀਸੀ ਤੋਂ ਲੈ ਕੇ ਇਹ ਸਾਰੀ ਹਾਈ ਕਮਾਂਡ ਨੂੰ ਦੇਣਗੇ। ਸੋ ਆਸ ਕਰਦਾ ਕਿ ਤੁਸੀਂ ਸਾਰੇ ਇਸ ਮਨਰੇਗਾ ਦੇ ਸੰਗਰਾਮ ਦੇ ਵਿੱਚ ਸਾਡੇ ਮਜ਼ਦੂਰਾਂ ਭਰਾਵਾਂ ਦੀ ਲੜਾਈ ਲੜੋਗੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਵੀਡੀਓ ਸੁਣਨਾ ਨਾ ਭੁੱਲਿਓ ਤੇ ਸਾਰੇ ਕੰਮ ਸੋਲਾਂ ਤੋਂ ਪੱਚੀ ਤਰੀਕ ਤੱਕ ਮੁਕੰਮਲ ਹੋ ਜਾਣਾ ਚਾਹੀਦਾ, ਕਿਉਂਕਿ ਸਰਕੂਲਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹਨ, ਉਹ ਫਿਰ ਅੱਗੇ ਆਪਾਂ ਦੇਖਾਂਗੇ, ਕਿਉਂਕਿ ਇਹ ਲੜਾਈ ਆਪਣੀ ਜਾਰੀ ਰਹਿਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਔਰ ਠੰਡ ਤੋਂ ਬਚ ਕੇ ਰਹੋ।